ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੋ ਤੋਕੜ ਗੱਭਣ ਮੱਝਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਪਿੰਡ ਰੂੜੇਕੇ ਕਲਾਂ ਤੋਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਹੈ ਵੀਰੇ ਆਪਣਾ?
ਸਤਿ ਸ੍ਰੀ ਅਕਾਲ ਬਾਈ। ਗੁਲਾਬ ਸਿੰਘ।
ਮੋਬਾਈਲ ਨੰਬਰ
ਚੁਰਾਨਵੇਂ ਛੇ ਅਠਵੰਜਾ
ਚੁਰਾਨਵੇਂ ਛੇ ਸੌ ਅਠਵੰਜਾ ਪਝੱਤਰ ਦੋ ਸੌ ਅੱਸੀ, ਪਿੰਡ ਰੂੜੇਕੇ ਤੇ ਜ਼ਿਲ੍ਹਾ ਬਰਨਾਲਾ।
ਪਚੱਤਰ ਦੋ ਅੱਸੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ ਵੀਰੇ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਬਾਈ।
ਦੂਜਾ ਸੂਗੀ। ਕੈ ਮਹੀਨੇ ਦੀ ਗੱਭਣ ਹੈ?
ਪੰਜ ਦੀ।
ਪੰਜ ਮਹੀਨੇ ਦੀ ਚੈੱਕ ਪਾਸ ਕਨਫਰਮ ਹੈਗੀ। ਥੱਲੋਂ ਪਾਸ ਆ ਥਣਾ ਥਣਾ ਦੀ?
ਹਾਂ, ਥੱਲੋਂ ਪਾਸ ਆ ਬਾਈ।
ਦੁੱਧੋਂ ਦੁੱਧੋਂ ਹਟ ਗਈ, ਪੰਜ ਮਹੀਨੇ ਦੀ ਚੈੱਕ ਪਾਸ ਕਨਫਰਮ ਹੈ।
ਹਟ ਗਈ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਤੇਰਾਂ ਕਿਲੋ।
ਤੇਰਾਂ ਕਿਲੋ ਦੁੱਧ ਦਿੱਤਾ ਹੈਗਾ। ਤੇ ਆਪਣਾ ਕੰਮ ਵਪਾਰ ਦਾ ਹਨਾ ਦੋਸਤੋ। ਚੰਗਾ ਗੋਲਾ ਗਾਲਾ ਗਾ ਝੋਟੀ ਦਾ, ਸਿੰਗ ਬਿਲਕੁਲ ਗੋਲ, ਰਾਜੀ ਸਮੀ ਭਲੀ ਝੋਟੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗੁਲਾਬ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰ ਗੁਲਾਬ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਤੇ ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਲੰਮੀ ਲੰਜੀ ਵੀ ਝੋਟੀ ਬਹੁਤ ਹੈ, ਬਾਕੀ ਜਾਤ ਕਰੈਕਟਰ ਸਾਰੇ ਸਹੀ ਨੇ ਝੋਟੀ ਦੇ, ਸਿੰਗ ਵੀ ਗੋਲ ਹੈ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ, ਬਾਕੀ ਤੋਰੇ ਤਾਰੇ ਦੀ ਵੀ ਝੋਟੀ ਚੰਗੀ ਹੈਗੀ। ਦੋਸਤੋ, ਬਿਲਕੁਲ ਐਨ ਆੜਤੀਆਂ ਦੇ ਸਰਾਣੇ ਵਰਗੀ ਪਈ ਆ, ਗੋਲ ਝੋਟੀ ਆ ਜਮਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗੁਲਾਬ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪੰਜ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਚੰਗਾ ਕੱਦ ਕਾਠ, ਦੁੱਧੋਂ ਬਿਲਕੁਲ ਡਰਾਈ ਆ ਦੋਸਤੋ। ਤੇ ਪੰਜ ਮਹੀਨੇ ਪੂਰੇ ਹੋ ਗਏ ਕਿ ਪੰਜਵਾਂ ਲੱਗਿਆ ਵੀਰੇ ਨੂੰ?
ਪੰਜ ਤੋਂ ਉੱਤੇ ਹੋਊ, ਪੰਜ ਦਸ ਦਿਨ।
ਪੰਜ ਮਹੀਨਿਆਂ ਤੋਂ ਪੰਜ ਦਸ ਦਿਨ ਉੱਤੇ ਹੀ ਹੋਊਗੀ, ਦੁੱਧੋਂ ਡਰਾਈ ਆ, ਚਵਾਈ ਦੀ ਪਾਸ ਹੈ।
ਹੂੰ।
ਤੇ ਡਿਮਾਂਡ ਲੈਣ ਦੇਣ ਵਾਲੀ ਕੀ ਕੀਤੀ ਇਹਦੀ?
ਪਚਾਸੀ ਹਜ਼ਾਰ ਦੀ ਦੇਵਾਂਗੇ ਬਾਈ ਯਾਰ।
ਅੱਸੀ ਦੇ ਘਰਾਂ 'ਚ ਹੋ ਜੂਗੀ?
ਨਾ,
ਕਿੰਨੇ ਦੀ ਹੋ ਜਮਾ? ਹਾਂ ਨਾ ਜਸਨ ਪਚਾਸੀ ਹਜ਼ਾਰ ਚੋਂ ਮਾਨਤਾਨ ਹੋ ਜੂਗਾ।
ਬਸ ਮਾਣ ਹੀ ਕਰਾਂਗੇ ਪਚਾਸੀ ਚੋਂ।
ਤੇ ਜਿਹੜੀ ਦੂਜੇ ਨੰਬਰ ਤੇ ਦੇਖੀ ਜਾਂਦੇ ਹੈਗੇ,
ਹਾਂ, ਉਹ ਤਿੰਨ ਮਹੀਨਿਆਂ ਦੀ ਗੱਭਣਾ।
ਤਿੰਨ ਮਹੀਨਿਆਂ ਦੀ ਗੱਭਣ ਹੈ।
ਹਾਂ ਹਾਂ।
ਤੇ ਦੁੱਧ ਕਿੰਨਾ ਹੈ ਹਲੇ?
ਦੁੱਧ ਪੰਜ ਕਿਲੋ।
ਦੁੱਧ ਪੰਜ ਕਿਲੋ, ਤਿੰਨ ਮਹੀਨਿਆਂ ਦੀ ਗੱਭਣ ਆ। ਤੇ ਮਿਲਦੀ ਕਿਵੇਂ?
ਤੜਕੇ ਚਾਟ ਤੇ ਇੱਕ ਟਾਈਮ।
ਇੱਕ ਟਾਈਮ ਮਿਲਦੀ ਹੈ ਚਾਟ ਤੇ। ਦੋਸਤੋ, ਵੱਡਾ ਕੱਦ ਕਾਠ, ਸਟਰਕਚਰ ਦੇਖ ਲਓ, ਮੂਹਰੋਂ ਲੈ ਕੇ ਮੰਗਰ ਤਾਈਂ ਪੂਰੀ ਲੰਮੀ ਲੰਜੀ ਮੱਝ ਹੈਗੀ। ਤਾਜੀ ਦਾ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਈ?
ਇਹਦਾ ਚੌਦਾਂ ਕਿਲੋ।
ਤਾਜੀ ਦਾ ਵੀਰ ਕਹਿੰਦਾ ਵੀ ਚੌਦਾਂ ਕਿਲੋ ਦੁੱਧ ਦਾ, ਕੱਦ ਕਾਠ ਵੀ ਚੰਗਾ ਮੱਝ ਦਾ ਦੋਸਤੋ। ਤਿੰਨ ਮਹੀਨਿਆਂ ਦੀ ਗੱਭਣ, ਪੰਜ ਕਿਲੋ ਦੁੱਧ ਇੱਕ ਟਾਈਮ ਮਿਲਦੀ ਹੈ।
ਹਾਂ,
ਤੇ ਇਹਦੀ ਡਿਮਾਂਡ ਹੈ
ਇਹ ਪਝੱਤਰ ਦੀ ਦੇ ਦਾਂਗੇ।
ਸੱਤਰ ਦੇ ਘਰਾਂ 'ਚ ਹੋ ਜੂ?
ਨਾ, ਪਝੱਤਰ ਦੀ ਬਸ ਮਾਣ ਤਾਂ ਨਹੀਂ ਕਰਾਂਗੇ।
ਹੋ ਜੂ ਸੱਤਰ ਦੀ?
ਹੋ ਜੂ।
ਹੋ ਜੂਗੀ ਸੱਤਰ ਦੀ। ਦੋਸਤੋ, ਵੀਰ ਕਹਿੰਦਾ ਦੇ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗੁਲਾਬ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੋਰ ਕੇ ਵੀਰੇ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਤਿੰਨ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਵੱਡਾ ਕੱਦ ਕਾਠ, ਰੇਲ ਗੱਡੀ ਦੇ ਡੱਬੇ ਜਿੱਡੀ ਮੱਝ।
ਹੈਗੀ ਆ ਪੋਲੀ ਹਨਾ?
ਜਮਾ ਓਕੇ।
ਤਿੰਨ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਪੰਜ ਕਿਲੋ ਦੁੱਧ ਇੱਕ ਟਾਈਮ ਮਿਲਦੀ ਹੈ।
ਹਾਂ, ਇੱਕ ਨਾ ਹੀ ਚਾਟ ਪਾ ਕੇ ਮੂਹਰੇ ਬਹਿ ਜਾਂਦੇ ਮੈਂ।
ਮਿਲਦੀ ਥਾਪੀ ਦੇ ਕਿ ਟੀਕੇ ਤੇ? ਚਾਟ ਪਾ ਕੇ ਲਾ ਲੈਂਦੀ ਆਪੀ।
ਹਾਂ, ਪੰਜ ਕਿਲੋ।
ਪੰਜ ਕਿਲੋ ਦੁੱਧ ਹੈ ਤੇ ਰੇਟ ਲੈਣ ਦੇਣ ਵਾਲਾ ਸੱਤਰ ਕਰਤਾ।
ਹਾਂ,
ਘਰੇ ਬੰਦਾ ਮਾਨਤਾਨ ਹੋ ਜਾਊਗਾ।
ਨਾ ਨਾ, ਬਸ ਪਚੱਤਰ ਕਰਿਆ ਰੇਟ ਤਾਂ, ਸੱਤਰ ਦੀ ਦੇਵਾਂਗੇ ਬਸ।
ਸੱਤਰ ਦੀ ਹੋਊਗੀ, ਸੱਤਰ ਦੀ ਜੈਸ ਨੂੰ ਦੋਸਤੋ ਦੇਣੀ ਹੈ।
ਹਾਂ ਹਾਂ
ਸੱਤਰ ਚੋਂ ਬਸ ਛੋੜ ਛੜਾਈ ਹੀ ਹੋਊਗਾ, ਜ਼ਿਆਦਾ ਨਹੀਂ ਹੋਣਾ ਕੰਮ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਗੁਲਾਬ ਨਾਲ ਜ਼ਰੂਰ।
ਹਾਂ।